ਅੱਜ ਸੀਨੀਅਰ ਸਿਟੀਜ਼ਨ ਹੋਮ ਫਗਵਾੜਾ ਵਿਖੇ ਇੰਜੀਨੀਅਰ ਅਮਨਪ੍ਰੀਤ ਸਿੰਘ, ਜਿਹੜੇ ਕਿ ਇੱਥੇ ਫਗਵਾੜੇ AEE commercial ਲੱਗੇ ਹੋਏ ਆ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ, ਇਹਨਾਂ ਦੀ ਬਤੌਰ ਸੀਨੀਅਰ ਕਾਰਜਕਾਰੀ ਇੰਜੀਨੀਅਰ ਪਦ ਉੱਨਤੀ ਹੋਣ ਤੇ ਇਹਨਾਂ ਨੂੰ ਇੱਥੋਂ ਬਹੁਤ ਹੀ ਨਿੱਘੀ ਵਿਦਾਇਗੀ ਸਰਬ ਨੌਜਵਾਨ ਸਭਾ ਵੱਲੋਂ ਦਿੱਤੀ ਗਈ ਆ। ਇਸ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਦੇ ਮੈਂਬਰ, ਇੰਡਸਟਰੀ ਦੇ, ਪੋਲੀਟੀਕਲ ਆਪ ਦੇ ਆਗੂ, ਜਿਵੇਂ ਕਿ ਕਸ਼ਮੀਰ ਸਿੰਘ ਮੱਲੀ ਜੀ ਸਾਡੇ ਨਾਲ ਖੜ੍ਹੇ ਆ ਤੇ ਹਰਦੀਪ ਸਿੰਘ ਜੀ ਵਧੀਕ ਨਿਗਰਾਨ ਇੰਜੀਨੀਅਰ ਫਗਵਾੜਾ ਮੰਡਲ ਤੇ ਫਗਵਾੜੇ ਦੇ ਹੋਰ SDO Panchta, SDO model town ਸਾਰੇ ਸਾਡੇ ਨਾਲ ਇੱਥੇ ਬੈਠੇ ਨੇ ਤੇ ਅਸੀਂ ਇਹਨਾਂ ਨੂੰ ਬਹੁਤ ਹੀ ਜਿਹੜੀਆਂ ਨੇ ਵਧੀਆ ਸੇਵਾਵਾਂ ਫਗਵਾੜੇ ਵਿੱਚ ਲੋਕਾਂ ਨੂੰ ਪ੍ਰਦਾਨ ਕੀਤੀਆਂ। ਲੋਕ ਇਸ ਤੋਂ ਬਹੁਤ ਖੁਸ਼ ਆ, ਉਤਸ਼ਾਹਤ ਆ। ਇਹਨਾਂ ਨੂੰ ਬੜੀ ਨਿੱਘੇ ਢੰਗ ਨਾਲ ਇਹਨਾਂ ਨੂੰ ਇਹਨਾਂ ਦੀ ਪਦੋન્ਨਤੀ ਦੇ ਉੱਤੇ ਵਧਾਈ ਦੇਣ ਲਈ ਇਕੱਠੇ ਹੋਏ ਆ। ਉਮੀਦ ਕਰਦੇ ਹਾਂ ਕਿ ਆਪਣੀ ਨਵੀਂ ਪੋਸਟਿੰਗ ਵਾਲੇ ਸਥਾਨ ਤੇ ਜਾ ਕੇ ਵੀ ਇਹ ਲੋਕਾਂ ਦੀ ਇੱਦਾਂ ਹੀ ਤਹਿ ਦਿਲੋਂ ਇਮਾਨਦਾਰੀ ਨਾਲ, ਮਿਹਨਤ ਨਾਲ ਇਹ ਸਮਾਜ ਦੀ ਸੇਵਾ ਕਰਨਗੇ। Thank you.
ਨੂੰ ਵੀ ਨਾਲ ਰੈਕੋਗਨੀਸ਼ਨ ਹੈ।
ਬਾਹਰ ਹੋ ਗਏ ਤੁਸੀਂ ਇੱਕੋ ਵਾਰ ਹੈ ਜੀ। ਤਰੱਕੀ ਕਰਨ ਜੀ ਔਰ ਚੜ੍ਹਦੀਆਂ ਕਲਾਂ 'ਚ ਪ੍ਰਮਾਤਮਾ ਇਹਨਾਂ ਨੂੰ ਰੱਖੇ। ਇਸ ਕਰਕੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ, ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਆਸ਼ੀਰਵਾਦ।
ਅਸ਼ੋਕ ਜੀ ਔਰ ਸਾਡੇ ਹੋਰ ਸਾਥੀ ਜਿਹੜੇ ਅਮਰਪ੍ਰੀਤ ਜੀ, ਇਹ ਵੀ ਮੌਜੂਦ ਸੀ। ਇਹਨਾਂ ਨੇ ਉਸ
ਜਿਵੇਂ ਕਿ ਪਹਿਲਾਂ ਵੀ ਬੁਲਾਰਿਆਂ ਨੇ ਦੱਸਿਆ ਕਿ ਅੱਜ ਦਾ ਜੋ ਸਮਾਗਮ ਹੈ, ਆਪਾਂ ਇੰਜੀਨੀਅਰ ਅਮਰਪ੍ਰੀਤ ਜੀ, ਜੋ ਕਿ ਐਸਡੀਓ ਤੋਂ ਪਦੋਨਤ ਹੋ ਕੇ ਸੀਨੀਅਰ ਐਕਸੀਅਨ ਦੀ ਪੋਸਟ ਤੇ ਉਹਨਾਂ ਦੀ ਤਰੱਕੀ ਹੋਈ ਹੈ, ਜੋ ਕਿ ਇੱਕ ਬਹੁਤ ਵੱਡੀ ਇੱਕ ਜ਼ਿੰਦਗੀ ਦਾ ਉਪਰਾਲਾ ਹੈ ਕਿ ਜਦੋਂ ਵੀ ਕਿਸੇ ਮੁਲਾਜ਼ਮ ਨੂੰ ਪ੍ਰਮੋਸ਼ਨ ਮਿਲਦੀ ਹੈ ਤੇ ਉਹ ਬਹੁਤ ਇੱਕ ਵਧੀਆ ਦਿਨ ਲਾਈਫ ਵਿੱਚ ਗਿਣਿਆ ਜਾਂਦਾ।
ਕੁਲੀਗ ਅਸ਼ੋਕ ਕੁਮਾਰ ਐਸਡੀਓ ਪਾਂਸ਼ਟਾ, ਜੋਤੀ ਪ੍ਰਕਾਸ਼ ਜਿਹੜੇ ਪਹਿਲਾਂ ਸਿਟੀ ਗੁਰਾਇਆ ਸੀਗੇ, ਹੁਣ ਸਿਟੀ ਫਗਵਾੜਾ ਵਿੱਚ ਇਹਨਾਂ ਦੀ ਹੁਣੇ ਪੋਸਟਿੰਗ ਹੋਈ ਹੈ, ਉਹਨਾਂ ਨੂੰ ਮੈਂ welcome ਕਰਦਾ। ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ, ਮੰਚ ਤੇ ਵਿਰਾਜਮਾਨ ਸਾਰੇ ਸ਼ਖਸੀਅਤਾਂ, ਪਲੱਸ ਜਿਹੜੇ ਸਾਡੇ ਮੈਂਬਰਸ ਹੈਗੇ ਨੇ, ਉਹਨਾਂ ਨੂੰ ਮੈਂ ਸਭ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ ਹਾਂ ਕਿ ਜੋ ਮੈਨੂੰ ਅੱਜ ਸਨਮਾਨ ਦਿੱਤਾ ਗਿਆ ਹੈਗਾ ਵੀ ਉਹਦੇ ਵਾਸਤੇ ਮੈਂ ਬਹੁਤ ਰਿਣੀ ਹਾਂ ਤੁਹਾਡਾ। ਮੈਂ ਇਸ ਸੰਸਥਾ ਨਾਲ ਜਦੋਂ ਮੈਂ ਇੱਥੇ ਐਸਡੀਓ ਬਣ ਕੇ ਆਇਆ ਹੈਗਾ, ਉਦੋਂ ਇਸ ਸੰਸਥਾ ਨਾਲ ਜੁੜਿਆ ਹੈਗਾ ਤੇ ਇਹ ਸੰਸਥਾ ਜੋ ਕੰਮ ਕਰਦੀ ਹੈ, ਮੈਂ ਲਗਾਤਾਰ ਇਹਨਾਂ ਨਾਲ ਜੁੜਿਆ ਹੋਇਆ। ਹਰ ਰੋਜ਼ ਮੈਨੂੰ ਮੈਸੇਜ ਆ ਜਾਂਦਾ ਹੈਗਾ ਸਰ ਹੁਣਾਂ ਦਾ, ਰਮਨ ਨਹਿਰਾ ਸਰ ਦਾ ਵੀ ਰੋਜ਼ ਮੈਸੇਜ ਆ ਜਾਂਦਾ ਹੈਗਾ, ਭਾਵੇਂ ਰਿਪਲਾਈ ਮੈਂ ਨਹੀਂ ਕਰਦਾ ਸਰ, ਪਰ ਮੈਸੇਜ ਮੈਂ ਰੋਜ਼ ਤੁਹਾਡਾ ਦੇਖਦਾ ਜੀ।
ਤੇ ਬਹੁਤ ਵਧੀਆ ਕੰਮ ਕਰਦੀ ਹੈਗੀ ਇਹ ਸੰਸਥਾ, ਬੱਚਿਆਂ ਨੂੰ ਪੜ੍ਹਾਉਣ ਦਾ, ਠੀਕ ਆ ਜੀ, ਉਹਨਾਂ ਨੂੰ ਸੈਟਲ ਕਰਨ ਦਾ ਇੱਕ ਜਿਹੜਾ ਜ਼ਿੰਮਾ ਅੱਜ ਕੱਲ੍ਹ ਪੇਰੈਂਟਸ ਨੇ, ਕੁਝ ਪੇਰੈਂਟਸ ਨਹੀਂ ਕਰ ਪਾ ਰਹੇ ਹੈਗੇ ਨੇ, ਉਹ ਵੀ ਜ਼ਿੰਮਾ ਐਜ਼ ਅ ਪੇਰੈਂਟਸ ਬਣ ਕੇ ਇਹ ਸੰਸਥਾ ਨਿਭਾ ਰਹੀ ਆ। ਇਸੇ ਤਰ੍ਹਾਂ ਬੱਚਿਆਂ ਦੇ ਵਿਆਹ ਜਿਹੜੇ ਕਰ ਰਹੀ ਹੈਗੀ ਸੰਸਥਾ, ਉਹ ਵੀ ਇੱਕ ਇਹਦਾ ਹੀ ਪਾਰਟ ਆ ਕਿ ਵੀ ਜਿਹੜਾ ਨਹੀਂ ਕਰ ਸਕਦਾ ਪੇਰੈਂਟ, ਉਹ ਵੀ ਐਜ਼ ਅ ਪੇਰੈਂਟ ਇਹ ਅਸੀਂ ਸਾਰੇ ਬਣ ਕੇ ਇੱਕ ਜਿਹੜਾ ਹੈਗਾ ਨਿਭਾ ਰਹੇ ਹੈਗੇ ਆ। ਮੈਂ ਦੱਸਣਾ ਚਾਹੁੰਦਾ ਕਿ 2010 ਦੇ ਵਿੱਚ ਮੈਂ ਬਤੌਰ ਜੇਈ ਫਗਵਾੜਾ ਵਿੱਚ ਜੁਆਇਨ ਕੀਤਾ ਸੀਗਾ ਤੇ ਉਸ ਸਮੇਂ ਹਰਦੀਪ ਸਰ ਹੀ ਮੇਰੇ ਐਸਡੀਓ ਸੀਗੇ, ਥੋੜਾ ਸਮਾਂ ਪਾਲ ਸਾਹਿਬ।
ਫਗਵਾੜਾ ਹਰਦੀਪ ਕੁਮਾਰ ਜੀ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਸ਼ਮੀਰ ਸਿੰਘ ਜੀ ਮੱਲੀ, ਅਲਾਇੰਸ ਇੰਟਰਨੈਸ਼ਨਲ ਦੇ ਡਾਇਰੈਕਟਰ ਜਤਿੰਦਰ ਸਿੰਘ ਜੀ ਕੁੰਦੀ ਔਰ ਅਸ਼ੋਕ ਕੁਮਾਰ ਜੀ ਐਸਡੀਓ ਪਾਂਸਟਾ, ਜੋਤੀ ਪ੍ਰਕਾਸ਼ ਜੀ ਐਸਡੀਓ ਮਾਡਲ ਟਾਊਨ ਔਰ ਸਾਡੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੰਤੋਸ਼ ਕੁਮਾਰ ਜੀ ਗੋਖੀ ਔਰ ਸਾਡੇ ਅੱਜ ਦੇ ਜਿਹੜੇ ਮੁੱਖ ਪ੍ਰਾਹੁਣੇ ਸਾਡੇ ਭਾਈ ਅਮਰਪ੍ਰੀਤ ਸਿੰਘ ਜੀ ਹੁਣੇ ਹੁਣੇ ਐਕਸੀਅਨ ਪ੍ਰਮੋਟ ਹੋਏ ਨੇ। ਸਾਰਿਆਂ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਰਬ ਨੌਜਵਾਨ ਸਭਾ ਦੀ ਪੂਰੀ ਟੀਮ ਵੱਲੋਂ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਰਬ ਨੌਜਵਾਨ ਸਭਾ ਦੇ ਨਾਲ ਖੜਦੇ ਹੋ ਔਰ ਅਸੀਂ ਕਾਮਯਾਬ ਵੀ ਤਾਂ ਹੀ ਹਾਂ ਜਦੋਂ ਤੁਸੀਂ ਸਾਨੂੰ ਆਸ਼ੀਰਵਾਦ ਦੇਣ ਲਈ ਪਹੁੰਚਦੇ ਹੋ। ਹੁਣ ਬੀਸਲਾ ਜੀ ਜਾਣੂ ਨੇ ਵੀ ਅਸੀਂ ਯਾਰ ਪਰਸੋਂ ਹੀ ਮੇਰਾ ਖਿਆਲ ਕੀਤਾ ਜੀ, ਟੀਚਰ ਡੇ ਮਨਾਇਆ ਔਰ ਅੱਜ ਅਸੀਂ ਫਿਰ ਤੁਹਾਡੇ ਰੂਬਰੂ ਹੋਏ ਹਾਂ ਸਰਬ ਨੌਜਵਾਨ ਸਭਾ ਦਾ, ਕਿਉਂਕਿ ਸਰਬ ਨੌਜਵਾਨ ਸਭਾ ਹਮੇਸ਼ਾ ਆਪਣੇ ਪਰਿਵਾਰ ਦੇ ਨਾਲ ਖੜੀ ਆ। ਜਦੋਂ ਵੀ ਕਿਤੇ ਖੁਸ਼ੀ ਦਾ ਮੌਕਾ ਆਉਂਦਾ ਤਾਂ ਉਹ ਖੁੰਝਦੀ ਨਹੀਂ। ਨਹਿਰਾ ਸਾਹਿਬ ਕਹਿੰਦੇ ਵੀ ਛੱਡਣ ਵਾਲੀ ਗੱਲ ਤਾਂ ਅਸੀਂ ਛੱਡਦੇ ਤਾਂ ਕਿਸੇ ਨੂੰ ਨਹੀਂ। ਮੇਰਾ ਖਿਆਲ 25-25 ਸਾਲ ਹੋ ਗਏ ਹੋਣੇ ਆ, ਚਾਹੇ ਉਹ ਅੰਮ੍ਰਿਤਸਰ ਬੈਠੇ ਆ, ਚਾਹੇ ਉਹ ਕਿਤੇ ਮਹਿਤਪੁਰ ਬੈਠਾ, ਕੋਈ ਜਲੰਧਰ ਬੈਠਾ, ਸਾਰੇ ਉਹ ਤੀਆਂ 'ਚ ਵੀ ਤੁਸੀਂ ਦੇਖਿਆ ਵੀ ਸਾਹ ਨਹੀਂ ਆਉਣ ਦਿੱਤਾ ਬੀਸਲਾ ਸਾਹਿਬ, ਗੋਗੀ ਭਾਜੀ ਨਾਲ ਸੀਗੇ, ਹਰੇਕ ਅਫਸਰ ਨੇ ਉੱਥੇ ਹਾਜ਼ਰੀ ਲਵਾਈ ਆ ਤੇ ਉਹਨਾਂ ਦਾ ਧੰਨਵਾਦ ਆ। ਇਸੇ ਕਰਕੇ ਅਸੀਂ ਕਾਮਯਾਬ ਆ। ਸਰਬ ਨੌਜਵਾਨ ਸਭਾ ਜੇ 35 ਸਾਲ ਕੱਢ ਗਈ ਤਾਂ ਇਸੇ ਕਰਕੇ ਕੱਢ ਗਈ ਵੀ ਤੁਸੀਂ ਸਾਰੇ ਸਾਨੂੰ ਆਸ਼ੀਰਵਾਦ ਦੇਣ ਲਈ ਪਹੁੰਚਦੇ ਹੋ। ਔਰ ਮੈਂ ਭਾਜੀ ਅਮਰਪ੍ਰੀਤ ਦੀ ਗੱਲ ਕਰਾਂ ਤੇ ਲਗਾਤਾਰ ਸਰਬ ਨੌਜਵਾਨ ਸਭਾ ਦੇ ਨਾਲ ਜੁੜੇ ਰਹੇ ਨੇ ਔਰ ਜਦੋਂ ਵੀ ਕਿਤੇ ਭਾਜੀ ਮੰਨ ਲਓ ਖਿੜਿਆ ਚਿਹਰਾ, ਮੰਨ ਲਓ ਜਦੋਂ ਮਰਜ਼ੀ ਦਫ਼ਤਰ ਚਲੋ ਹਸੂ ਹਸੂ ਕਰਦਾ ਚਿਹਰਾ, ਕਦੀ ਮੱਥੇ ਹੱਥ ਨਹੀਂ ਪਾਇਆ, ਨਹੀਂ ਤਾਂ ਕਈ ਵਾਰੀ ਅਫਸਰ ਮੰਨ ਲਓ ਦੁਖੀ ਰਹਿੰਦਾ, ਉਹ ਮੱਥੇ ਤੇੜੀਆਂ ਪਾਈ ਰੱਖਦਾ। ਦੂਸਰੀ ਗੱਲ, ਕੰਮ ਦੀ ਗੱਲ ਕੀਤੀ ਗੋਗੀ ਭਾਜੀ ਹੁਣੀਆਂ ਨੇ, ਮੱਲੀ ਸਾਹਿਬ, 3 ਵਜੇ ਐਕਸੀਅਨ ਸਾਹਿਬ ਫੋਨ ਕਰਨ ਡੇ ਕਿਸੇ ਨੂੰ। ਮੈਂ ਕਿਹਾ ਜੀ ਸੌਂਦੇ ਕਦੋਂ ਹੁੰਦੇ ਆ ਜੀ? ਮੰਨ ਲਓ ਇੱਕ ਐਡੀਸ਼ਨਲ ਐਕਸੀ ਸ਼ਾਮ ਨੂੰ ਰਾਤ ਨੂੰ 3 ਵਜੇ ਤੜਕੇ ਫੋਨ ਕਰਨ ਡਿਆ ਤੇ ਕਿੱਡੀ ਵੱਡੀ ਗੱਲ ਆ। ਨਹੀਂ ਤਾਂ ਅਗਲਾ ਕਹਿੰਦਾ ਯਾਰ ਥੱਲੇ ਹੈਗੇ ਹੀ ਆ, ਐਸਡੀਓ ਸਾਹਿਬ ਬੈਠੇ ਆ, ਐਕਸੀਅਨ ਸਾਹਿਬ ਬੈਠੇ ਆ, ਮੇਰਾ ਕੀ ਆ। ਜਦੋਂ ਆਪਾਂ ਵਿੱਚ ਵਿਚਰਦੇ ਲੋਕਾਂ ਦੇ ਨਾ ਫਿਰ ਪਤਾ ਲੱਗਦਾ ਤੁਹਾਨੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਆਸ ਕਰਦੇ ਹਾਂ ਵੀ ਸਾਡੇ।